ਹੈਲੋ ਮਾਮੀ, ਸਤਿ ਸ਼੍ਰੀ ਅਕਾਲ। ਹਾਂਜੀ, ਠੀਕ ਠਾਕ। ਹਾਂਜੀ ਹਾਂਜੀ, ਸਾਰੇ ਘਰੇ ਹੀ ਆ। ਅੱਛਾ, ਆਉਣ ਲੱਗੇ ਜੇ? ਹਾਂਜੀ ਹਾਂਜੀ, ਕੋਈ ਗੱਲ ਨਹੀਂ, ਆ ਜਾਓ। ਹਾਂਜੀ ਮਾਮੀ ਜੀ, ਇੱਕ ਗੱਲ ਦਾ ਖਿਆਲ ਰੱਖਿਓ ਵੀ ਸਾਡਾ ਉੱਥੇ ਜਿਗਰ ਹੀ ਨਾ ਹੋਵੇ ਵੀ ਅਸੀਂ ਗਏ ਹਾਂ, ਨਾ ਜੋਬਨ ਦਾ ਨਾਂ ਤੁਹਾਡੇ ਮੂੰਹ ਤੇ ਆਵੇ ਤੇ ਨਾ ਮੇਰਾ। ਜੇ ਕਿਤੇ ਇੰਨੀ ਜਿਹੀ ਵੀ ਭਿਣਕ ਪੈ ਗਈ ਨਾ ਮੰਮੀ ਨੂੰ, ਤੇ ਸਾਡੇ ਘਰ ਕਲਾ ਪੈ ਜਾਣੀ ਤੁਹਾਡੇ ਜਾਣ ਤੋਂ ਬਾਅਦ। ਤੇ ਹੁਣ ਤੁਸੀਂ ਪਿਆਰ ਨਾਲ ਆਪੇ ਹੈਂਡਲ ਕਰ ਲੈਣਾ, ਤੁਹਾਡੀ ਤੇ ਕੁੜੀ ਤੁਹਾਨੂੰ ਪਤਾ ਹੀ ਆ। ਹਾਂਜੀ ਹਾਂਜੀ, ਚਲੋ ਕੋਈ ਨਹੀਂ, ਮੈਂ ਦੱਸਦੀ ਜੋਬਨ ਨੂੰ। ਠੀਕ ਆ ਠੀਕ ਆ। ਚੱਲ ਸ਼ੁਕਰ ਆ ਕਿਤੇ ਮਾਮੀ ਜੀ ਆਉਣਗੇ ਤੇ ਸਮਝਾਉਣਗੇ ਮਾਤਾ ਨੂੰ ਵੀ। ਜੋਬਨ, ਮਾਮੀ ਮਾਮਾ ਆਉਣ ਡਏ ਆ, ਫੋਨ ਆਇਆ ਸੀ ਉਹਨਾਂ ਦਾ।
ਹੈਂ?
ਆਹੋ, ਕਹਿ ਕੇ ਤੇ ਆਇਆ ਹੈ ਕੀ ਭੁੱਲ ਗਏ ਜੇ? ਤੇ ਮੈਂ ਤੇ ਇਹ ਗੱਲ ਕਹਿਣ ਡਈ ਹਾਂ।
ਤੈਨੂੰ ਆਇਆ ਫੋਨ?
ਆਹੋ, ਫੋਨ ਮੈਨੂੰ ਆਇਆ, ਕਿਤੇ ਉੱਚੀ ਉੱਚੀ ਬੋਲ ਆਉਂਦੇ, ਮੰਮੀ ਉੱਥੇ ਹੋਣੀ ਅੰਦਰ। ਮੈਂ ਇਹ ਗੱਲ ਕਹਿਣ ਡਈ ਆ ਵੀ ਹੁਣ ਅਸੀਂ ਤੇ ਚਾਹ ਨਾ ਕੋਈ ਮੰਗਾ ਵੀ ਨਹੀਂ ਸਕਦੇ। ਜੇ ਅਸੀਂ ਮੰਗਾਇਆ ਤੇ ਮੰਮੀ ਨੂੰ ਸਿੱਧਾ ਸਿੱਧਾ ਸ਼ੱਕ ਹੋ ਜਾਣਾ ਵੀ ਜਾਂ ਇਹਨਾਂ ਫੋਨ ਲਾਇਆ ਤੇ ਜਾਂ ਉੱਥੇ ਪਹੁੰਚੇ ਆ।
ਮੇਰੀ ਗੱਲ ਸੁਣ, ਨਮਕੀਨ ਭੁਜੀਆ ਘਰ ਪਿਆ, ਜੇ ਲੋੜ ਹੋਊ ਨਾ ਹੋਰ ਮੈਂ ਚੀਜ਼ ਫੜ ਲਿਆਉਂਗਾ ਕੋਈ। ਆਉਣਗੇ ਚਾਹ ਬਣਾਈ, ਜਦ ਨੂੰ ਮੈਂ ਕੁਛ ਸਮੋਸੇ ਮਾਸੇ ਫੜ ਲਿਆਉਂਗਾ। ਠੀਕ ਆ? ਇਹ ਗੱਲ ਸੁਣ ਧਿਆਨ ਨਾਲ, ਮਾਮੀ ਨੂੰ ਸਮਝਾ ਦੀ ਕੋਈ ਗੱਲ ਨਾ ਕਰੇ ਉਲਟੀ ਸਿੱਧੀ।
ਮਾਮੀ ਜੀ ਨੂੰ ਮੈਂ ਫੋਨ ਆਇਆ ਸੀ, ਕਹਿਤਾ ਸੀ ਵੀ ਮਾਮੀ ਜੀ ਸਾਡਾ ਨਾਂ ਨਾ ਕਿਤੇ ਮੂੰਹ ਤੇ ਆ ਜਾਏ, ਜੇ ਕਿਤੇ ਸਾਡਾ ਨਾਂ ਆ ਗਿਆ ਮੰਮੀ ਨੇ ਤੇ ਕਪੱਤ ਪਾ ਲੈਣਾ। ਚਲੋ ਕੋਈ ਨਾ, ਠੀਕ ਆ, ਨਮਕੀਨ ਭੁਜੀ ਨਾਲ ਮੈਂ ਚਾਹ ਪਿਆ ਦੂੰਗੀ ਤੇ ਇਦਾਂ ਕਰੂੰਗੀ ਰੋਟੀ ਵਧੀਆ ਬਣਾ ਲੂੰਗੀ।
ਰੋਟੀ ਵਧੀਆ ਬਣਾ ਲਈ, ਦੂਜੀ ਗੱਲ ਇਹ ਨਾ ਕਹੀ ਵੀ ਉੱਥੇ ਹੀ ਗਏ ਸੀ। ਚੁੱਪ ਰਹੀਂ।
ਨਹੀਂ ਨਹੀਂ, ਉਹ ਚੁੱਪ ਹੀ ਰਹਿਣਾ ਵਾ, ਮੈਂ ਦੱਸ ਕਾਹਨੂੰ ਕਹਿਣਾ ਵਾ।
ਇਹ ਤਰ।
ਸ਼ੁਕਰ ਵਾ ਤੁਹਾਨੂੰ ਵੀ ਕਿਤੇ ਮੇਰਾ ਚੇਤਾ ਆ ਗਿਆ।
ਭੈਣ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚੇਤਾ ਤਾਂ ਭੈਣ ਜੀ ਬੜਾ ਆਉਂਦਾ, ਤੂੰ ਤੇ ਸਾਡੇ ਰਾਹ ਤੋੜ ਦਿੱਤੇ ਵੇਖ ਆ ਕੇ।
ਮੈਂ ਤਾਂ ਉਦੋਂ ਆਈ, ਤੁਸੀਂ ਤਾਂ ਕਿਤੇ ਮੇਰਾ ਪਤਾ ਸੁਰ ਨਹੀਂ ਲਿਆ ਕਿਤੇ, ਜਿੱਦਾਂ ਮੇਰੇ ਨਾਲ ਹੋਣ ਡਈ ਕਿਤੇ।
ਕੀ ਹੋ ਗਿਆ ਵਾ?
ਕੀ ਹੋਇਆ ਵਾ? ਕੋਈ ਨਹੀਂ, ਬਹੁ ਘਰ ਤੇ ਚੱਲ ਪੁੱਛਦੇ ਆ ਕੀ ਗੱਲ ਹੋਈ ਆ। ਐਵੇਂ ਮਨ ਨਾ ਭਰਿਆ ਕਰ।
ਕਿੱਥੇ ਆ ਬਲਵੀਰ?
ਕਿਤੇ ਤੇਲ ਚੋ ਲੈਣ ਦੇਣਾ ਸੀ ਵੀ ਮੇਰਾ ਭਰਾ ਭਰਜਾਈ ਆਏ।
ਚੱਲ ਕੋਈ ਨੀ, ਕੋਈ ਨੀ, ਤੇਲ ਤੇਲ।
ਚੱਲ ਆ ਤੇਲ ਹੀ ਤੇਲ ਵਾ, ਕੋਈ ਗੱਲ ਨਹੀਂ ਜੇ।
ਆ
ਲੈ ਪ੍ਰਾਹੁਣੇ ਆ ਗਏ।
ਹਾਂ ਦਵਿੰਦਰ, ਕੀ ਹਾਲ ਆ?
ਮਾਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ, ਤੁਸੀਂ ਸੁਣਾਓ?
ਹਾਂ, ਠੀਕ ਠਾਕ ਆ ਪੁੱਤ, ਵਧੀਆ।
ਚਲੋ ਵਧੀਆ ਚਾਹੀਦਾ। ਮਾਮਾ ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਵਾ?
ਹਾਂਜੀ ਹਾਂਜੀ, ਆ ਜਾਓ ਅੰਦਰ ਹੀ ਆ ਜਾਓ।
ਇੱਥੇ ਅੰਦਰ ਆ।
ਜੋਬਨ ਕਿੱਥੇ ਗਿਆ ਵਾ?
ਜੋਬਨ ਵੀ ਇੱਥੇ ਹੀ ਆ ਜਾਓ।
ਜੋਬਨ ਕਿੱਥੇ ਗਿਆ ਵਾ?
ਇੱਥੇ ਹੀ ਹੋਣਾ ਵਾ ਜੇ ਹੁਣੇ ਹੀ ਇੱਥੇ ਬਾਹਰ ਨੂੰ ਚੱਲ ਗਿਆ ਹੋਣਾ ਵਾ।
ਵੇਖਿਓ, ਮਾਰਿਓ ਆਵਾਜ਼ ਜੇ ਇੱਥੇ ਆ ਤੇ।
ਮਾਰੂਗੀ ਉਹ ਕੇ।
ਉਹ ਬੱਲੇ, ਮਾਮਾ ਜੀ ਆਏ ਆ।
ਆ ਗਿਆ। ਕੀ ਹਾਲ ਜੋਬਨ?
ਸਤਿ ਸ਼੍ਰੀ ਅਕਾਲ ਮਾਮਾ ਜੀ। ਸਤਿ ਸ਼੍ਰੀ ਅਕਾਲ ਮਾਮਾ।
ਸਤਿ ਸ੍ਰੀ ਅਕਾਲ ਰਾਜੀ ਜੋਬਨ।
ਹਾਂਜੀ, ਤੁਸੀਂ ਸੁਣਾਓ, ਠੀਕ ਠਾਕ ਜੇ?
ਹਾਂ ਠੀਕ ਠਾਕ ਵਧੀਆ, ਤੂੰ ਸੁਣਾ?
ਸਿੱਧਾ ਠੀਕ ਠਾਕ ਹੈ?
ਬਸ ਠੀਕ ਆ। ਹਾਂ ਠੀਕ ਠਾਕ, ਬੜੇ ਚਿਰੀ ਗੇੜਾ ਮਾਰਿਆ।
ਉਹ
ਏਦਾਂ ਹੀ ਆ ਇਹ ਘਰਾਂ ਚੋਂ, ਤੈਨੂੰ ਪਤਾ ਟਾਈਮ ਤੇ ਲੱਗਦਾ ਨਹੀਂ ਜੋਬਨ।
ਹੋਰ ਝੋਨੇ ਜਾਣੇ ਠੀਕ ਠਾਕ ਸਭ ਕੋ?
ਹਾਂ, ਸਭ ਵਧੀਆ, ਠੀਕ ਠਾਕ ਆ।
ਇਹ ਤੇ ਬਹੁਤ ਜਾਂਦਾ ਤੁਹਾਡੇ ਕੋਲ ਭੱਜ ਭੱਜ ਤੇ।
ਇਹ
ਨਹੀਂ, ਮੈਨੂੰ ਵੀ ਕਿੰਨਾ ਚਿਰ ਹੀ ਹੋ ਗਿਆ ਗਏ ਨੂੰ।
ਆ ਤੇ ਫੇਰ ਉਹਨਾਂ ਦਾ ਵੀ ਇੰਨਾ ਕੁ ਟਾਈਮ ਲੱਗਦਾ।
ਹੂੰ।
ਨੂਰੀ ਬਾਹਰ ਚਲੋ, ਬਾਹਰ ਚਲੋ, ਚਲੋ ਬਾਹਰ।
ਹੋਰ ਬਾਊ ਹੋਣੀ ਠੀਕ ਠਾਕ?
ਸਭ ਠੀਕ ਠਾਕ ਆ, ਆਪ ਸੁਣਾ ਤੂੰ।
ਬਸ ਠੀਕ ਆ ਆਪਣੇ। ਚਾਹ ਬਣਾ ਲਾ।
ਝੋਨਿਆਂ ਨੂੰ ਪਾਈ ਜਾਂਦਾ ਖਾਦ ਕੇ ਅੱਜ ਬਸ ਕਰਤੀ ਆ?
ਨਹੀਂ, ਬੰਦ ਕਰਤੀ ਹੁਣ, ਮੀਂਹ ਪੈਣ ਡੇ ਮਾਮਾ ਜੀ।
ਬੰਦ ਕਰ ਦੋ ਹੁਣ ਸੀਜ਼ਨ। ਆਹੋ,
ਬੈਠੋ ਮਾਮਾ ਜੀ, ਮੈਂ ਮੋਟਰ ਛੱਡੀ ਬੰਦ ਕਰਾਵਾਂ, ਆ ਗਿਆ ਹੁਣੇ ਮੈਂ।
ਉਹ ਬਹਿ ਜਾ, ਗੱਲਾਂ ਬਾਤਾਂ ਮਾਰਦੇ ਆ।
ਉਹ ਮਾਰੋ ਤੁਸੀਂ ਗੱਲਾਂ ਬਾਤਾਂ, ਆ ਗਿਆ ਮੈਂ। ਭੈਣ ਨਾਲ ਮਾਰੋ ਗੱਲਾਂ ਬਾਤਾਂ।
ਭੈਣ ਜੀ, ਗੋਬਿੰਦਪਾਲ ਵੱਲੋਂ ਤੂੰ ਆਉਣ ਡਈ ਸੀ, ਕੀ ਹਾਲ ਵਾ ਉਹਦਾ, ਠੀਕ ਠਾਕ ਆ?
ਉਹਦਾ ਤੇ ਪੋਸੀ ਕੁਛ ਨਾ ਤੇ ਨਾ ਉਹਦਾ ਮੇਰੇ ਲਾਗੇ ਨਾ ਹੀ ਲੈ। ਉਹਨੇ ਜੋ ਸਾਡੇ ਘਰ ਚ ਕੀਤਾ ਬਹੁਤ ਵਧੀਆ ਕਰ ਦਿੱਤਾ। ਉਹਨੇ ਤਾਂ ਸਾਡੇ ਘਰ ਚ ਕਹਿੰਦੇ ਇੰਨੇ ਪਟਾਟ ਪਾਏ ਨਾ ਵੀ ਮੇਰਾ ਮੰਦਾ ਹੀ ਹਾਲ ਇਹਨਾਂ ਕੀਤਾ ਈ ਇਹਦੀ ਭਣੇਵੀਂ ਨੇ।
ਐਡਾ ਵੀ ਕੀ ਮਾੜਾ ਕਰ ਦਿੱਤਾ ਉਹਨੇ? ਦੋ ਰੋਟੀਆਂ ਹੀ ਖਾਣੀਆਂ ਸੀ, ਤੇਰੇ ਕੋਲ ਲਾ ਕੇ ਨਾ ਖਾਧੀ ਗਈ ਉਹਦੇ ਨਾਲ।
ਲਾ ਕੇ ਤੇ ਖਾਣ ਡਏ ਸੀ, ਪਰ ਆਹ ਜਿਹੜਾ ਇਹਨੇ ਵਿੱਚ ਸਾਡੇ ਰੂਹਾ ਡਾਹ ਤਾ, ਮੈਂ ਮੰਨਦੀ ਨਹੀਂ ਵਿਆਹ ਨੂੰ। ਇਹਨਾਂ ਪਤਾ ਨੀ ਕੀ ਜੋ ਬੰਦੇ ਸਿਰ ਪਾ ਕੇ ਤੇ ਇਹਨੂੰ ਸਾਡੇ ਮੱਥੇ ਮੜ ਦਿੱਤਾ।
ਨਾ ਜਦੋਂ ਤੂੰ ਉਹਨਾਂ ਕੋਲ ਕੰਮ ਕਰਾਉਣਾ ਸੀ ਉਦੋਂ ਤੈਨੂੰ ਉਹ ਚੰਗੀਆਂ ਲੱਗਦੀਆਂ ਸੀ, ਤੇ ਹੁਣ ਨਹੁੰ ਤੇਰੀ ਆ ਗਈ ਆ ਤੇ ਤੈਨੂੰ ਉਹ ਮੰਦੀਆਂ ਲੱਗਣ ਲੱਗ ਪਈਆਂ। ਤੇਰਾ ਇਰਾਦਾ ਨਹੁੰ ਕੰਮ ਕਰੂਗੀ, ਮੈਨੂੰ ਕੀ ਆ, ਮੈਂ ਤਾਂ ਬੈਠੀ ਨੇ ਖਾਣਾ।
ਕੰਮ ਕਾਹਦਾ ਮੈਂ ਉਹਨਾਂ ਕੋ ਕਰਾਉਣੀ ਸੀ? ਕੰਮ ਤੇ ਕਰਨਾ ਜਦੋਂ ਜੋਬਨ ਸਾਰਾ ਜੋਤੀ ਬਾਈ ਦਾ ਕਰਕੇ ਉਹਨਾਂ ਦੇ ਹੱਥ ਤੇ ਰੱਖਦਾ ਹੈ, ਤੇ ਉਹਨਾਂ ਕਰਨਾ ਨੀਗਾ। ਗੋਲੀ ਪੁਣਾ ਤੇ ਉਹ ਕਰਦਾ ਸਾਰਾ ਹੀ, ਤੇ ਘਰ ਚ ਕੰਮ ਵੀ ਨੀ ਕਰਨ ਜੋਗੀਆਂ ਉਹ।
ਨਹੀਂ ਤੇ ਉਹਨਾਂ ਨੂੰ ਕਿਉਂ ਕੱਢਿਆ?
ਉਹਨਾਂ ਨੂੰ ਤੁਹਾਨੂੰ ਕੀ ਪਤਾ ਵੀਰ ਮੈਂ ਕਿਹੜੇ ਕੰਮ ਨੂੰ ਕੱਢਿਆ।
ਹਾਂ,
ਜਿਹੜੇ ਗੱਲੋਂ ਡਰਦੀ ਸੀ ਉਹ ਤਾਂ ਗਾੜੀ ਡਰ ਰਿਹਾ ਮੇਰੇ ਹੈਂ। ਮੈਂ ਤੇ ਆਨੀ ਵੀ ਚੱਲ ਮੁੰਡਾ ਵਿਆਹੁਣਾ ਵਾ ਤੇ ਚਲੋ ਨਾ ਹੀ ਤੂੰ ਤੂੰ ਮੈਂ ਮੈਂ ਉਹ ਆਪਣੇ ਘਰ ਜਾਵੇ ਤੇ ਮੈਂ ਆਪਣੇ।
ਜੇ
ਮੈਂ ਆਖਿਆ ਭੈਣ ਜੀ ਨੇ ਆਖਣਾ ਮੈਂ ਹੋ ਕੇ ਆਈ ਸੀ ਤੇ ਮੇਰੀ ਵਾਇਸ ਹੋਈ ਨਹੀਂ ਲਈ ਮਗਰ, ਤੇ ਮੈਂ ਇਹਨਾਂ ਨੂੰ ਆਖਿਆ ਵੀ ਹੋ ਕੇ ਆਈਏ।
ਪੁੱਛੋਗੇ ਪੁੱਛਣਾ ਨੀਗਾ
ਮਾਰਦੇ ਆ ਆਵਾਜ਼।
ਹੈਂ। ਇਹਨਾਂ ਕਿਤੇ ਮੁੰਡਾ ਮੇਰਾ ਲਾ ਕੇ ਮਗਰ ਤੇ ਚੌਂ ਦਿਨਾਂ ਚ ਇਹਨਾਂ ਕਾਲਾ ਮਾਲਾ ਕਰਕੇ ਤੇ ਬਸ ਕਰ ਦਿੱਤਾ ਉਹਦਾ ਕੰਮ ਹੈਂ।
ਨਹੀਂ, ਮੁੰਡਾ ਕਿਹੜਾ ਨਸ਼ੇ ਕਰਦਾ ਵਾ?
ਮੈਨੂੰ ਕੀ ਪਤਾ ਨਸ਼ੇ ਕਰਦਾ, ਮੈਂ ਕਿਹੜੇ ਉਹਨੂੰ ਫੜਾਉਣੀ ਵੀਰ। ਕਿੱਧਰ ਦੀਆਂ ਤੂੰ ਗੱਲਾਂ ਲੈ ਜਾਨਾ ਵਾ?
ਨਹੀਂ ਤੇ ਜੇ ਮ- ਮੁੰਡਾ ਆਪਣੇ ਆਪ ਸੋਝੀ ਆ, ਸਾਰਾ ਕਾਰੋਬਾਰ ਘਰ ਦਾ ਕਰਨ ਡਿਆ ਵਾ, ਉਹ ਫਿਰ ਨਸ਼ੇ ਖਾਂਦਾ ਹੋਊ ਤੇ ਤੂੰ ਤਾਂ ਹੀ ਏਦਾਂ ਨਹੀਂ।
ਮੈਨੂੰ ਨਹੀਂ ਪਤਾ। ਘੜੀ ਕੁੰਦੀ ਕਹੀ ਚੁੱਕ ਕੇ ਚਾਰ ਬੰਬੀ ਤੇ ਮੈਂ ਤੇ ਪਾਣੀ ਵੇਖ ਆਵਾਂ, ਮੈਂ ਆਹ ਕਰ ਆਵਾਂ। ਮੈਨੂੰ ਕੀ ਪਤਾ ਖੁੱਥੜੀ ਨੂੰ, ਮੈਂ ਕਿਹੜਾ ਤੇ ਮਗਰ ਜਾਨੀ ਆ ਵੀ ਕੀ ਕਰ। ਇਹਨੇ ਸਾਨੂੰ ਵਾਧੂ ਦਾ ਵੀਰ ਜੀ ਬਦਨਾਮ ਜ਼ਿਆਦਾ ਕਰ ਦਿੱਤਾ। ਪੈਗ ਤੇ ਹਾਰੀ ਸਾਰੀ ਲਾ ਲੈਂਦਾ, ਕਿਤੇ ਪੈਗ ਲਾ ਲੈਂਦਾ ਹੋਊਗਾ।
ਰਹਿ ਰਹਾ ਕਿਤੇ ਦਵਾਜੂ ਮੇਰੇ ਪੱਲੇ ਪਾ ਦਿੱਤੀ ਕਿਤੇ ਨਾ।
ਇਹਨੇ ਇਹ ਗੱਲ ਦੇ ਵਿੱਚ ਮੈਂ ਤੇਰੀ ਗਲਤੀ ਕੱਢੂੰਗਾ, ਉਹਨਾਂ ਤੈਨੂੰ ਦੱਸ ਕੇ ਵਿਆਹੀ ਆ, ਚੋਰੀ ਵਿਆਹੁੰਦੇ ਫੇਰ ਅਸੀਂ ਤੇਰੇ ਹੱਕ 'ਚ ਸੀ, ਠੀਕ ਹੈ ਨਾ? ਇਹ ਤੇਰੀਆਂ ਗੱਲਾਂ ਇੱਥੋਂ ਸਬੂਤ ਹੁੰਦਾ ਵਾ ਵੀ ਤੂੰ ਵੀ ਘੱਟ ਨਹੀਂ ਗੀ ਥੋੜੀ ਜਿਹੀ।
ਕੀ ਦੱਸ ਕੇ ਵਿਆਹਿਆ ਹੈ? ਇੱਥੇ ਪੰਦਰਾਂ ਦਿਨ ਰਹਿ ਕੇ ਗਈ, ਮੈਨੂੰ ਕੀ ਪਤਾ ਸੀ ਭੋਲੀ ਨੇ ਇਹਨਾਂ ਦੇ ਘਰੇ ਮਾੜੇ ਕਰ ਲਏ ਹੈ। ਉਧਰ ਉਧਰ ਫੋਨ ਵੀ ਹੋਣ ਡਿਆ ਪਿਆ, ਮੈਨੂੰ ਤਾਂ ਦੱਸਿਆ ਹੀ ਨਹੀਂ।
ਹੁਣ ਜਿਹੜੀ ਤੂੰ ਗੱਲ ਆਨੀ ਹੈ ਨਾ ਦਵਾਜੂ ਵਾਲੀ, ਇਹ ਤੇ ਅਸੀਂ ਉਹਨਾਂ ਨੂੰ ਪੁੱਛ ਹੀ ਨਹੀਂ ਨਾ ਸਕਦੇ। ਅਗਲਿਆਂ ਨੇ ਉਸੇ ਵੇਲੇ ਸਾਨੂੰ ਜਵਾਬ ਦੇ ਦੇਣਾ ਵਾ ਵੀ ਤੁਹਾਨੂੰ ਦੱਸ ਕੇ ਵਿਆਹੀ ਸੀ ਕਿ ਚਾਹੇ ਅਸੀਂ ਚੋਰੀ ਵਿਆਹੀ ਆ।
ਭੈਣ ਜੀ ਦੂਜੀ ਗੱਲ, ਦਵਾਜੂ ਉਹਦੇ ਮੱਥੇ ਤੇ ਲਿਖਿਆ ਵਾ ਵੀ ਦਵਾਜੂ ਆ, ਹੈਂ? ਨੌ ਸੱਸ ਦੇ ਕਈ ਪਰਦੇ ਪਾਉਣੇ ਪੈਂਦੇ ਆ ਤੇ ਤੇਰੇ ਕੋਲ ਇਹ ਢੱਕੀ ਨਹੀਂ ਗਈ ਗੱਲ, ਤੂੰ ਐਡੀ ਜ਼ਾਹਰ ਜੂ ਕਰਨ ਡਈ।
ਇਹਨੇ ਤੇ ਮੇਰੇ ਕੋਲ ਪਰਦਾ ਨਹੀਂ ਰਹਿਣ ਤੇ ਇਹਦੇ ਪਰਦੇ ਮੈਂ ਕਿੱਦਾਂ ਰਹਿਣ ਦਾ ਹੈ? ਉਦਣ ਮੈਂ ਦਵਾਈ ਦੇ ਪੱਜ ਗਈ ਇਹਦੇ ਪੇਕੇ, ਫਿਰ ਮੈਂ ਉੱਥੇ ਵੀ ਮੈਂ ਦੱਸ ਕੇ ਆਈ।
ਕੀ ਦੱਸ ਕੇ ਆਈ ਉੱਥੇ ਤੂੰ?
ਦੱਸਣਾ ਨਹੀਂ, ਮਹਿਲਾ ਮੰਡਲ ਦੇ ਸੁਣਾਉਂਦੀ ਉੱਥੇ ਪਹੁੰਚਾਉਣਾ ਤੈਨੂੰ। ਤੁਸੀਂ ਤਾਂ ਮੇਰੀ ਗੱਲ ਸੁਣਦੇ ਨਹੀਂ, ਤੁਹਾਡੇ ਆਇਆਂ ਦਾ ਕਾਹਦਾ ਫਾਇਦਾ ਵਾ? ਮੇਰੇ ਸਿਰ 'ਚ ਸਾਹ ਰਲ ਮਿਲ ਕੇ ਪਾਈ ਜਾਂਦੇ ਹੀ ਹੋ।
ਆਏ ਤਾਂ ਸਗੋਂ ਸਮਝਾਉਣਾ ਆ ਵੀ ਤੇਰਾ ਘਰ ਵਸਦਾ ਰਵੇ।
ਤੈਨੂੰ ਤਾਂ ਅਸੀਂ ਸਗੋਂ ਸਮਝਾਉਣ ਆਏ ਆ।
ਉੱਥੇ ਚੱਲ ਜਾਂਦੀ ਨਾ ਤੇਰੀ ਭੈਣ ਤੇ ਫੇਰ ਤੈਨੂੰ ਪਤਾ ਲੱਗਦਾ ਮੇਰੇ ਮਗਰ ਜਦੋਂ ਜਾਣਾ।
ਇਹ ਕਿਹੜੀਆਂ ਕੰਧੀ ਬਰੂਹੀ ਲੱਗੀਆਂ ਵਾ ਜਿਹੜੀਆਂ ਮੁੜ ਕੇ ਹੋ ਜਾਣਾ ਵਾ।
ਆਹੋ, ਕੋਈ ਨੀ, ਉਹਦੀ ਸੋਚੀ ਜਾਓ, ਮੈਨੂੰ ਉੱਥੇ ਮਹਿਲਾ ਮੰਡਲ ਪਹੁੰਚਾ ਦੂ ਤੇ ਆ ਜਾਓ ਮੇਰੇ ਮਗਰ। ਆਹੋ, ਨਾਲੇ ਹਾਏ ਹਾਏ ਥੋ ਥੋ ਹੋਊਗਾ ਵੀ ਫਲਾਣੇ ਦੀ ਭੈਣ ਉੱਥੇ ਗਈ।
ਭੈਣ ਜੀ ਇਹ ਸਹਾਰਾ ਹੁੰਦਾ ਵਾ ਸੱਸ ਮਾਂ ਨੂੰ, ਰੋਟੀ ਪੱਕੀ ਮਿਲਣੀ ਚਾਹੀਦੀ ਆ ਗਰਮ ਗਰਮ।
ਹਾਏ ਨੀ ਮੇਰੀ ਵੀ ਸੁਣੋ, ਮੈਂ ਕਿੱਥੋਂ ਬੋਲਣ ਡਈ, ਤੁਸੀਂ ਕਿੱਥੋਂ ਬੋਲਣ ਡਏ ਜੇ?
ਹਾਏ ਰੱਬਾ, ਇੰਨੀ ਕਪੱਤੀ ਜਨਾਨੀ, ਕਿਤੇ ਮਾਮਾ ਤੇ ਮਾਮੀ ਜੀ ਨੂੰ ਬੋਲਣ ਹੀ ਨਹੀਂ ਦੇਣ ਡਈ। ਹਾਏ, ਜੇ ਇਹਨਾਂ ਦੀ ਨਹੀਂ ਸੁਣੀ ਤੇ ਫਿਰ ਮੇਰੀ ਕੌਣ ਸੁਣੂਗਾ? ਮੰਮੀ ਇੰਨੇ ਜ਼ੋਰਾਵਰ ਆ ਵੀ ਚੱਲ ਜੇ ਤੈਨੂੰ ਸਮਝਾਉਣ ਆਏ ਆ ਤੇ ਤੂੰ ਪਿਆਰ ਨਾਲ ਸਮਝਦਾ, ਪਰ ਮੰਮੀ ਤੇ ਵਾਹ ਨੂੰ ਤਲਵਾਰਾਂ ਮਾਰਨ ਡਏ ਆ। ਚੱਲ ਮੰਮੀ ਚਾਹ ਲੈ ਕੇ ਜਾਵਾਂ ਤੇ ਵੇਖਾਂ ਕੀ ਮਾਹੌਲ ਆ। ਕੋਈ ਹਾਲ ਨਹੀਂ ਮੰਮੀ ਦਾ ਵੀ।
ਮੈਂ ਤੇ ਇਹ ਗੱਲ ਆਂਦਾ ਵਾਂ, ਤੇਰਾ ਘਰ ਰਲ ਮਿਲ ਕੇ ਚਲਾਓ, ਵਸਦਾ ਰਵੇ ਘਰ। ਅੱਗੇ ਮੁੰਡਾ ਤੇ ਵੱਡੀ ਉਮਰ ਦਾ ਕਰਕੇ ਵਿਆਹਿਆ ਤੂੰ।
ਮੈਂ ਤਾਂ ਰਲ ਮਿਲ ਕੇ ਵੀਰ ਜੀ ਰਹਿਨੀ ਆ, ਪਰ ਇਹ ਨਹੀਂ ਮੇਰੀ ਵਾਹ ਪੇਸ਼ ਜਾਣ ਦਿੰਦੇ। ਜੇ ਇਹਨੇ ਹੁਣ ਸੁਣ ਲੈ ਮੇਰੀ ਗੱਲ, ਇਹਨੇ ਕਿਤੇ ਜਾਣਾ ਨਾ ਤੇ ਇਹਨੂੰ ਘੱਲੂਗੀ ਪੁੱਛਣ,
ਆਹੋ।
ਇਹਨੂੰ ਦੰਦਲ ਪਈ ਹੁੰਦੀ ਉਹ ਵੇਲੇ, ਫੇਰ ਤੂੰ ਮੈਨੂੰ ਨਾ ਵੀ ਬੋਲਦੀ ਤੂੰ। ਇਹਨੇ ਇੱਕ ਵਾਰੀ ਨਹੀਂ ਪੁੱਛਿਆ, ਇਹ ਗਾੜੀ ਇਹਨੂੰ ਹੁਕਮ ਦਿੰਦੀ ਹੈ, ਮਾਤਾ ਨੇ ਫਲਾਣੇ ਥਾਂ ਜਾਣਾ, ਮਾਤਾ ਨੇ ਢੀਂਗੜੇ ਥਾਂ ਜਾਣਾ। ਇਹ ਸਿੱਧਾ ਆਖੇ ਵੀ ਤੂੰ ਪੁੱਛ।
ਮਾਮੀ ਜੀ ਗੱਲ ਸੁਣੋ ਮੇਰੀ, ਵੇਖੋ ਜਦੋਂ ਪੁੱਛਦੀ ਇਹਨੂੰ ਮਾਤਾ ਨੂੰ ਵੀ ਮੈਂ ਪੇਕੇ ਜਾਣਾ, ਜੇ ਚੌਵੀ ਪੰਜੀ ਮਹੀਨੇ ਜਾ ਆਉਂਦੀ ਆ ਤੇ ਹਨੇਰੀ ਥੋੜੀ ਆ ਜਾਂਦੀ ਆ।
ਹੂੰ
ਇਹ ਕਹਿੰਦੀ ਮੈਨੂੰ ਕੋ ਪੁੱਛਿਆ, ਮੈਨੂੰ ਕੋ ਪੁੱਛਿਆ, ਨਹੀਂ ਜਾਣਾ ਨਹੀਂ ਜਾਣਾ। ਪੇਕੇ ਮਾਪੇ ਜਾਣਾ ਤੇ ਪੈਂਦਾ।
ਹਾਏ ਮੈਂ ਮਰ ਜਾ ਵੀਰ ਜੀ, ਮੈਂ ਸਹੁੰ ਖਾਨੀ ਜੇ ਕਿਤੇ ਦਵਿੰਦਰ ਨੇ ਇੱਕ ਵਾਰੀ ਮੈਨੂੰ ਪੁੱਛਿਆ ਹੋਵੇ ਤੇ ਆਹ ਝੂਠ ਹੀ ਹੋ।
ਅਜੇ ਤੂੰ ਹੁਣ ਤਾਂ ਕਹਿਣ ਡਈ ਵੀ ਮੈਨੂੰ ਪੁੱਛ ਕੇ ਜਾਂਦੀ ਆ।
ਇਹ ਤਾਂ ਹੁਣ ਤੇਰੇ ਘਰ 'ਚ ਪਤਾ ਨਾ ਵੀ ਇਹ ਝੂਠ ਬੋਲਦਾ ਸੱਚ ਬੋਲਦੇ ਆ।
ਕਿੰਨੇ ਆਖਿਆ ਵੇ ਤੂੰ ਪੁੱਛਣ ਆਉਣਾ ਮੈਨੂੰ? ਮੈਂ ਕਿਹਾ ਉਹ ਨਹੀਂ ਪੁੱਛਦੀ ਮੈਨੂੰ।
ਉਹ ਫਿਰ ਮੈਨੂੰ ਪੁੱਛ, ਤੈਨੂੰ ਪੁੱਛ ਕੇ ਜਾਂਦੀ ਮੈਂ ਚੱਲੀ ਆ।
ਆ ਵੇਖ ਲਾ।
ਭੈਣ ਜੀ, ਜੇ ਉਹ ਪੁੱਛਦਾ ਵਾ ਨਾ ਤਾਂ ਫੇਰ ਕੀ ਹੋ ਗਿਆ? ਉਹ ਵੀ ਤਾਂ ਤੇਰਾ ਪੋਤੀ ਆ, ਇਹ ਤੇਰੀ ਨੂੰਹ ਵਾ, ਤੇ ਇਹਨਾਂ 'ਚ ਕੀ ਫਰਕ ਵਾ? ਤੈਨੂੰ ਪੁੱਛ ਕੇ ਤਾਂ
ਇਹਨੇ ਨਹੁੰ ਸਮਝਿਆ
ਮੇਰੀ
ਜਾਂਦੇ
ਹੀ ਨਹੀਂ ਉਹਨੂੰ।
ਗੱਲ ਸੁਣੋ,
ਹੀ ਆ ਨਾ ਤੈਨੂੰ।
ਚੰਗਾ ਭਾਬੀ ਜੀ, ਤੁਸੀਂ ਉਹਨਾਂ ਦੀ ਗੱਲ ਕਰੋ, ਮੈਨੂੰ ਰਹਿਣ ਹੀ ਦਿਓ।
ਮੇਰੀ ਗੱਲ ਸੁਣੋ,
ਉਹ ਉਹਨਾਂ ਦੀ ਨਹੀਂ ਅਸੀਂ ਕਰਦੇ।
ਹਾਂ,
ਜੇ ਤੂੰ ਹੁਣ ਉਹਨਾਂ ਨੂੰ ਆਖੇਂਗੀ ਨਾ ਭਈ ਉੱਠ ਕੇ ਬਲਬ ਬੁਝਾ ਦੋ, ਉਹਨਾਂ ਨੇ ਬੁਝਾਉਣਾ, ਤੈਨੂੰ ਆਪ ਬੁਝਾਉਣਾ ਪਊ। ਨਹੀਂ ਤੇ ਚੁੱਪ ਕਰਕੇ ਬੈਠੀ ਰਿਹਾ ਕਰ, ਰੋਟੀਆਂ ਦੋ ਖਾ ਤੇ ਆਪਣੇ ਆਨੰਦ ਮਾਣ।
ਚਾਹ ਪੀਓ ਪਹਿਲਾਂ।
ਰੋਟੀ ਵੀ ਬੜੀ ਮੈਨੂੰ ਦਿੰਦੀ ਆ, ਤੂੰ ਗੱਲਾਂ ਹੀ ਕਰਦਾ ਨਾ,
ਠੀਕ ਆ,
ਲੈ ਲੈ ਕਿਉਂ ਨਹੀਂ ਰੋਟੀ ਦਿੰਦੀ ਮੈਂ?
ਇੱਥੇ ਵੇਖੀ ਕੀ ਬਣਦਾ ਹੈਂ।
ਵੇਨੇ ਅਸੀਂ ਵੇਖਣ ਨੂੰ ਕੀ ਆ, ਇੱਥੇ ਤੇ ਰਵਾਂਗੇ, ਸਾਨੂੰ ਦੱਸਣਗੇ ਉਹ ਵੀ ਕੀ ਆ।
ਜਿੱਦਣ ਦਾ ਉਹ ਆਈ ਨਾ, ਇਹਨੂੰ ਰੋਣ ਦਾ ਪਤਾ। ਜਿੱਦਣ ਦੀ ਉਹ ਆਈ ਆ, ਨਸ਼ਾ ਛਡਾਤਾ ਮੇਰਾ, ਮੈਂ ਪੈਗ ਪੁੱਗ ਲਾ ਲੈਣਾ।
ਰੋਣੇ ਪੱਲੇ ਉਤਰਿਆ ਤੂੰ ਪਾਇਆ ਮੇਰੇ, ਜੇ ਤੂੰ ਚੰਗਾ ਹੋਵੇਂ ਤੇ ਸਾਰੇ ਕੰਮ ਚੰਗੇ ਹੋਣ।
ਆ ਧੌਲੇ ਆਏ ਆ, ਕਿਸੇ ਨੇ ਕੁੜੀ ਨਹੀਂ ਦੇਣੀ ਸਾਨੂੰ।
ਆਹੋ,
ਦੋ ਘਰ ਸਾਂਭੇ ਮੈਂ, ਮੈਨੂੰ ਪਤਾ ਮੈਂ ਕਿੱਦਾਂ ਸਾਰਦਾ।
ਤੇਰੇ ਵਰਗੇ ਤੇ ਪੁੱਤ ਕਿਤੇ ਘਰ ਘਰ ਜੰਮਣ, ਮੇਜ ਜੰਮਣ, ਜਿੱਦਾਂ ਤੂੰ ਕਿਤੇ ਜੰਮਿਆ ਏਡਾ ਕਿਤੇ ਨੇਕ ਹੈਂ।
ਭੈਣ ਜੀ, ਸੋਹਣਾ ਬੋਲ ਬੋਲਿਆ ਕਰ ਧੀਆਂ ਪੁੱਤਾਂ ਨੂੰ, ਕਿਸੇ ਵੇਲੇ ਦੀ ਕਹੀ ਤੇ ਕਿਸੇ ਵੇਲੇ ਦੀ ਕਹੀ, ਐਦਾਂ ਬਦ ਦਵਾਈ ਨਹੀਂ ਦਈ ਦਿੰਦੀ। ਜਿੱਦਾਂ ਤੇਰਾ ਪੁੱਤ ਨੇਕ ਵਾ ਨਾ, ਮੈਂ ਦੁਨੀਆ ਤੇ ਨਹੀਂ ਵੇਖਿਆ।
ਨਹੀਂ, ਇਹਨਾਂ ਤੇ ਮੈਨੂੰ ਤਾਇਆ ਹੀ ਬੜਾ ਇਹਨਾਂ ਤੇ, ਇਹਨਾਂ ਦੇ ਹੱਥੋਂ ਤਾਂ ਮੇਰਾ ਇਰਾਦਾ ਮੈਂ ਕੋ ਖਾ ਕੇ ਹੀ ਮਰ ਜਾ ਕਿਤੇ।
ਅੱਜ ਤਾਂ ਤੁਸੀਂ ਆਪਣੇ ਆਏ ਜੇ, ਇਹਦਾ ਭਰਾ ਆਇਆ ਸੀ, ਸੱਤੀ ਸੱਤੀ ਗੱਲਾਂ ਕਰਕੇ ਮੈਂ ਚੁੱਪ ਕਰਕੇ ਬੈਠਾ ਰਿਹਾ, ਮੈਂ ਨਹੀਂ ਸੁਣਿਆ, ਇਹਨੇ ਸੁਣਾਈਆਂ ਉਹਨੂੰ।
ਉਹਨੇ ਸਗੋਂ ਬੜੀ ਵਧੀਆ ਭਾਬੀ ਗੱਲ ਕੀਤੀ ਮੇਰੇ ਨਾਲ, ਉਹਨੇ ਬਹੁਤ ਵਧੀਆ ਇਹਨੂੰ ਸਮਝਾਇਆ ਭੈਣ ਨੂੰ ਤੇ ਇਹਨੂੰ, ਮੇਰੇ ਨਾਲ ਉਹਨੇ ਬੜੀ ਵਧੀਆ ਗੱਲ ਕੀਤੀ। ਮੈਂ ਉਹਨਾਂ ਨੂੰ ਨਹੀਂ ਆਂਦੀ ਵੀ ਉਹ ਮੈਂ ਮਾੜਾ ਬੋਲ ਕੇ ਗਈ।
ਜੋਬਨ ਸਿਆ, ਗੱਲ ਸੁਣ, ਧਿਆਨ ਇਹਦਾ ਵੀ ਤੈਨੂੰ ਰੱਖਣਾ ਪੈਣਾ ਵਾ, ਸਿਆਣਾ ਤੈਨੂੰ ਬਣਨਾ ਪੈਣਾ ਵਾ। ਜਨਾਨੀਆਂ ਇਦਾਂ ਹੀ ਕਰਦੀਆਂ ਘਰੋਂ ਘਰੀ, ਇੱਕ ਦੂਜੇ ਦਾ ਘਰ ਹੀ ਦੇਖਦਾ ਵਾ ਵੀ ਬੜਾ ਵਧੀਆ ਸੁਧਰਿਆ ਵਾ। ਸੁਧਰਿਆ ਸੁਧਰਿਆ ਕਿਸੇ ਦਾ ਨਹੀਂ ਹੁੰਦਾ, ਤੇ ਤੂੰ ਸਿਆਣਾ ਬਣ ਕੇ ਤੇ ਆਪਣਾ ਘਰ ਚਲਾ। ਇਹਦਾ ਵੀ ਖਿਆਲ ਤੂੰ ਰੱਖਣਾ, ਜ਼ਿੰਦਗੀ ਇਹਨੇ ਵੀ ਤੇਰੇ ਸਿਰ ਤੇ ਹੀ ਕੱਟਣੀ।
ਮਾਮਾ ਜੀ, ਮੇਰਾ ਕੋਈ ਕਸੂਰ ਨਹੀਂ ਆ, ਇਹਨੀ ਨੌ ਸਾਸਾਂ ਦੀ ਗੱਲ ਵਾ।
ਚੁੱਪ ਖਲੋ ਜਾ, ਚੁੱਪ ਕਰ ਵੀ, ਮੇਰੀ ਗੱਲ ਸੁਣ ਲੈ। ਵੀਰ ਜੀ, ਮੇਰੀ ਸੁਣੋ ਗੱਲ, ਜਦੋਂ ਮੈਂ ਇਹਨੂੰ ਆਖਣਾ ਨਾ ਤੂੰ ਜੋ ਮਰਜ਼ੀ ਕਰ ਲੈ, ਮੈਂ ਉਧਰ ਜਾਣਾ ਹੀ ਹਾਂ, ਮੈਂ ਉਧਰ ਹੀ ਜਾਣਾ ਹੀ ਹਾਂ, ਜਿੰਨ ਚਿਰ ਕੁੜੀ ਨਹੀਂ ਵਿਆਹੀ ਗਈ ਮੈਂ ਉੱਥੇ ਜਾਣਾ ਹੀ। ਏਦਾਂ ਆਂਦਾ ਹੀ ਕਿਤੇ ਇੰਨਾ ਕੁ ਮੈਂ ਪਾਲਿਆ, ਇਹਨੇ ਮੇਰਾ ਮਾਸਾ ਮੁੱਲ ਨਹੀਂ ਪਾਇਆ।
ਨਹੀਂ ਮੇਰੀ ਹੁਣ ਚਲੋ ਹੁਣ ਮੇਰੀ ਵੀ ਗੱਲ ਸੁਣ ਲਓ। ਹੁਣ ਸਾਰੀਆਂ ਤੁਸੀਂ ਆਪਣੀਆਂ ਸੁਣਾ ਕੇ ਤੇ ਹੋ ਗਏ ਆਪਣੇ ਭਰਾ ਭਰਜਾਈ ਕੋ ਸੱਚੇ ਹੈਂ।
ਹਾਂ, ਤੇਰੀ ਬਾਕੀ ਤੂੰ ਸੁਣਾ ਲਾ।
ਬਾਹਰ ਬੈਠੇ ਸੀ, ਉਹਨੂੰ ਚੁੱਕਿਆ, ਉਹਨੇ ਆਣ ਕੇ ਮੇਰੇ ਤੇ ਹੱਥ ਚੁੱਕਿਆ। ਇੱਥੇ ਉਹ ਤੋਂ ਧਮੋਕ ਮੁੱਕੀ ਮੇਰੇ ਨਾਲ ਕੀਤੀ ਆ। ਭਲਾ ਇਹਨਾਂ ਦੀ ਧੀ ਹੁੰਦੀ, ਅੰਦਰ ਉਹਨੂੰ ਜੁੱਤੀਆਂ ਪੈਣ ਡੀਆਂ ਹੁੰਦੀਆਂ ਤੇ ਮਾਮੀ ਜੀ ਨਾ ਛਡਾਉਂਦੇ। ਹੂੰ ਇਹ ਤੇ ਬੈਠਾ ਥ ਤਾੜੀਆਂ ਮਾਰਦੇ ਸੀ।
ਭੈਣੇ, ਤੇਰੀ ਵੀ ਗੱਲ ਗਲਤ ਆ। ਤੇ ਜੋਬਨ, ਤੂੰ ਕਿੱਡਾ ਕੁ ਸਿਆਣਾ ਵਾ ਜਿਹੜਾ ਜਨਾਨੀ ਤੇ ਹੱਥ ਚੁੱਕਦਾ? ਜਨਾਨੀ ਤੇ ਹੱਥ ਨਹੀਂ ਚੁੱਕਣਾ ਚਾਹੀਦਾ।
ਮੇਰੀ ਸੁਣ ਲਓ ਗੱਲ, ਜਿੱਥੋਂ ਇਹ ਗੱਲ ਛਿੜੀ ਵੀਰ ਜੀ, ਮੈਂ ਬਾਹਰ ਬੈਠੀ ਆ, ਉਦਣ ਬੜੀ ਹਵਾ ਚੱਲਣ ਡਈ, ਇਹ ਕੂੜਾ ਐ ਨੂੰ ਖੜੇ। ਮੈਂ ਆਖਿਆ ਪੁੱਤ ਜਿੱਧਰ ਨੂੰ ਹਵਾ ਜਾਂਦੀ ਉਧਰ ਨੂੰ ਕੂੜਾ ਖੜ। ਇਹ ਝੂਠ ਵਾ ਕਿ ਸੱਚ ਵਾ ਕਿ ਗਲਤ ਵਾ ਕਿ ਕੀ ਦੱਸਦੇ ਮੈਨੂੰ। ਇਹਨੇ ਉੱਥੇ ਸੁੱਟਿਆ ਝਾੜੂ ਤੇ ਅੰਦਰ ਆਣ ਕੇ ਨੇ ਦਾ ਚੂੜਾ ਲਾਤਾ। ਇਹ ਕਿੱਧਰ ਦੀ ਦਨਾਈ ਆ, ਚੂੜਾ ਲਾ ਕੇ ਸੁੱਟਤਾ।
ਵੇਖੋ ਮਾਮਾ ਜੀ, ਮੈਂ ਤਾਂ ਪਹਿਲਾਂ ਚਾਹੁੰਦੀ ਨਹੀਂ ਹਾਂ ਵੀ ਤੁਸੀਂ ਇੰਨੇ ਚਿਰਾਂ ਬਾਅਦ ਉਹ ਇੱਥੇ ਆਏ ਵੀ ਆਹ ਮਸਲਾ ਸਿੜੇ ਤੇ ਇਹੋ ਜਿਹੀਆਂ ਗੱਲਾਂ ਹੋਣ। ਚਲੋ ਭੈਣ ਭਰਾ ਚਾਵਾਂ ਮਲਾਵਾਂ ਨਾ ਆਉਂਦਾ ਵਾ ਹਨਾ, ਪਰ ਇਹਨਾਂ ਨੇ ਵੇਖੋ ਮੁੰਡਾ ਇੰਨਾ ਨਸ਼ਾ ਕਰਦਾ ਸੀ ਬਹੁਤ ਹੀ ਜ਼ਿਆਦਾ, ਮੇਰੇ ਘਰਦਿਆਂ ਤੋਂ ਹੀ ਪੜਦਾ, ਉਹਨਾਂ ਤੇ ਕੋਈ ਗੱਲ ਕੀਤੀ ਨਹੀਂ। ਚਲੋ ਜੇ ਮੈਂ ਸੁਧਾਰਨ ਦੀ ਕੋਸ਼ਿਸ਼ ਕੀਤੀ ਆ, ਇਹ ਇੱਥੇ ਨਸ਼ੇ ਨਾਲ ਲੱਥ-ਪੱਥ ਹੋ ਕੇ ਪਿਆ ਸੀ, ਕਹਿੰਦਾ ਨਿੰਬੂ ਪਾਣੀ ਬਣਾ, ਜਿੱਦਾਂ ਸ਼ਰਾਬੀ ਕਰਦੇ ਹੁੰਦੇ ਆ।
ਤੇ ਮੈਂ ਕਿਹਾ ਵੀ ਮੇਰੇ ਕੋਲ ਨਿੰਬੂ ਪਾਣੀ ਨਹੀਂ ਬਣਦਾ। ਮੈਂ ਕਿਹਾ ਤੁਸੀਂ ਤੇ ਮੇਰੀ ਜ਼ਿੰਦਗੀ ਰੋਲ ਕੇ ਰੱਖਤੀ ਆ, ਹੈਂ, ਇਹ 'ਚ ਕੋਈ ਵੱਡੀ ਗੱਲ ਆ? ਇਹਨੇ ਉੱਠਿਆ ਬੈੱਡ ਤੇ ਸੁੱਟ ਲਈ, ਦੇ ਧਮੁੱਕ ਤੇ ਧਮੁੱਕ ਦੇ। ਇਹਨਾਂ ਇੱਕ ਵਾਰੀ ਨਹੀਂ ਆਣ ਕੇ ਆਖਿਆ ਵੀ ਧੀ ਆ ਛੱਡ ਦੇ। ਉਹਦੇ ਸ਼ੁਕਰ ਕਰੋ ਰੱਬ ਦਾ ਭਾਬੀ ਜੀ ਆ ਗਏ। ਜਦੋਂ ਮੈਂ ਗੇਟ ਨੂੰ ਭੱਜੀ ਆ ਮੇਰੇ ਨੀਲ ਪਾਏ ਮਾਰ ਮਾਰ ਇਹਨਾਂ ਨੇ। ਚੱਲ ਹੁਣ ਤੇ ਮੈਂ ਨਹੀਂ ਵੀ ਜੋਬਨ ਨੂੰ ਮੈਂ ਸੁਧਾਰ ਲਿਆ ਵਾ, ਤੇ ਜੇ ਨਾ ਸੁਧਰਦਾ, ਨਸ਼ੇ ਦੁੱਧ ਧੋ ਕੇ ਪਿਆ ਰਹਿੰਦਾ, ਫਿਰ ਮੇਰੀ ਤੇ ਜ਼ਿੰਦਗੀ ਖਰਾਬ ਹੋ ਗਈ ਸੀ ਨਾ। ਫਿਰ ਦੂਜੀ ਗੱਲ, ਜਿੱਦਣ ਇਹਨਾਂ ਮਾਰਿਆ ਕੁੱਟਿਆ ਉਦਣ ਮੇਰੀ ਭਰਜਾਈ ਆਈ। ਮੇਰੀ ਭਰਜਾਈ ਨੇ ਦੰਦ ਤੋਂ ਦੰਦ ਨਹੀਂ ਚੁੱਕਿਆ, ਜਾ ਕੇ ਉੱਥੇ ਦੱਸਿਆ ਨਹੀਂ ਭਰਾ ਮੇਰੇ ਨੂੰ। ਤੁਹਾਨੂੰ ਵੀ ਪਤਾ ਮੇਰਾ ਭਰਾ ਅੜਬ ਬੜਾ ਵਾ। ਉਹਨੇ ਮੈਨੂੰ ਇੱਕੋ ਗੱਲ ਆਖੀ ਵੀ ਪੁੱਤ ਵੇਖ ਲਾ ਮੁੰਡਾ ਨਸ਼ੇ ਕਰਦਾ ਵਾ। ਮੈਂ ਉਹਨਾਂ ਦੇ ਬਰਖਲਾਫ ਹੋ ਕੇ ਵੀ ਰਿਸ਼ਤਾ ਕਰਾ ਲਿਆ ਕਰਾ ਲਿਆ। ਫਿਰ ਇਹਨਾਂ ਦੀ ਸੁਣ ਲਓ ਵਡਿਆਈ, ਇਹ ਇੱਥੋਂ ਸਾਨੂੰ ਦਵਾਈ ਦਾ ਬਹਾਨਾ ਲਾ ਕੇ ਸਾਰੀਆਂ ਗੱਲਾਂ ਉੱਥੇ ਮੇਰੇ ਪੇਕੇ ਦੱਸ ਕੇ ਆਏ ਆ।
ਆਹ ਤੇ ਤੇਰੀ ਗੱਲ ਬਿਲਕੁਲ ਗਲਤ ਵਾ। ਕਿੱਦਾਂ ਲੋਕੀ ਆਪਣੇ ਘਰਾਂ ਦੇ ਪਰਦੇ ਪਾਉਂਦੇ ਆ ਭਈ ਮੇਰੀ ਗੱਲ ਕਿਤੇ ਲੀਕ ਨਾ ਹੋ ਜੇ, ਤੇ ਤੂੰ ਆਪ ਲੀਕ ਕਰਕੇ ਆਈ ਸਾਰਾ ਕੁਝ, ਤੂੰ ਆਪ ਦੱਸ ਆਈ ਆ, ਤੂੰ ਉਹ ਘਰ ਨੂੰ ਕਿੱਦਾਂ ਵਸਾ ਲੇਂਗੀ?
ਤੈਨੂੰ ਪਤਾ ਮੈਂ ਕਿੱਦਾਂ ਕਰਕੇ ਆਈ ਆ? ਮੈਂ ਬੜੀ ਤੰਗ ਹੋ ਕੇ ਦੱਸ ਕੇ ਆਈ ਆ। ਤੁਹਾਨੂੰ ਕੀ ਪਤਾ ਇੱਥੇ ਕੀ ਬਣ ਡਿਆ?
ਨਹੀਂ, ਮੇਰੀ ਗੱਲ ਸੁਣ ਮਾਤਾ, ਕਾਹਦੀ ਤੰਗੀ ਤੈਨੂੰ? ਰੋਟੀ ਨਹੀਂ ਮਿਲਦੀ?
ਤੂੰ ਤਾਂ ਚੁੱਪ ਹੀ ਰਹਿ, ਤੈਨੂੰ ਤਾਂ ਮੈਂ ਨੀ ਵੀ ਮੇਰੀ ਗੱਲ 'ਚ ਦਖਲ ਤਾਂ ਤੂੰ ਦਿਆ ਹੀ ਨਾ ਕਰ।
ਵਾ ਇਹੀ ਗੱਲ ਆ, ਇਸੇ ਕਰਕੇ ਉਧਰ ਮਾਸੀ ਵਾੜੀ ਆ।
ਮੈਨੂੰ ਮੈਨੂੰ ਗੱਲ ਕਰ ਲੈਂਦੇ। ਫੇਰ ਇਹਨੇ ਕੀ ਕੀਤਾ, ਮੈਂ ਤੇ ਜਾਣਾ ਸੀ ਔਖੀ ਹੋ ਕੇ, ਮੈਨੂੰ ਕੀ ਪਤਾ ਇਹਨੇ ਕਿਹੜੇ ਵੇਲੇ ਪਹੁੰਚਾ ਦੇਣਾ। ਆਂਦੀ ਤੇਰੀਆਂ ਉੱਥੇ ਮੀਟਿੰਗਾਂ ਨੂੰ ਤੇਲ ਲਵਾਉਣਾ ਵਾ ਮਹਿਲੇ ਮੰਡਲ 'ਚ।
ਮਾਮਾ ਜੀ ਮੈਂ ਮੰਨਦੀ ਆ ਵੀ ਗੁੱਸੇ 'ਚ ਜਦੋਂ ਆਏ ਹੋਏ ਚਾਰ ਗੱਲਾਂ ਨਿਕਲ ਜਾਂਦੀਆਂ, ਇਹ ਗੱਲ ਮੈਂ ਕਹੀ ਆ। ਜਦੋਂ ਇਹਨਾਂ ਮੈਨੂੰ ਆਖਿਆ ਗੰਦ ਪੱਲੇ ਪੈ ਗਿਆ, ਦਵਾਜੂ ਪੱਲੇ ਪੈ ਗਈ ਆ, ਤੇ ਫਿਰ ਗੁੱਸੇ 'ਚ ਮੇਰੇ ਕੋਲ ਨਿਕਲ ਗਈ। ਮੈਂ ਕਹਿਤਾ ਵੀ ਤੈਨੂੰ ਮਹਿਲਾ ਮੰਡਲ ਦਾ ਰਾਹ ਵਿਖਾਉਣਾ ਵਾ। ਫਿਰ ਹੁਣ ਇਹ ਗੱਲ ਕਹਿੰਦੇ ਆ ਵੀ ਆਪਣੀ ਮਾਸੀ ਛੱਡ ਦੇ। ਮਾਮਾ ਜੀ ਮਾਮੀ ਜੀ ਸੁਣੋ ਮੇਰੀ ਗੱਲ, ਕਿੱਦਾਂ ਮੈਂ ਆਪਣੀ ਮਾਸੀ ਛੱਡਦਾ ਹੈ? ਹੱਥੀ ਚੁੱਕ ਕੇ ਉਹ ਮੇਰਾ ਰਿਸ਼ਤਾ ਲਿਆਈ ਹੈ, ਰਾਤ ਦਿਨ ਉਹ ਮੇਰੇ ਘਰ ਆਉਂਦੀ, ਦੁੱਖ ਸੁੱਖ ਮੇਰਾ ਉਹ ਸੁਣਦੀ, ਮਾਵਾਂ ਦੇ ਬਰਾਬਰ ਆ। ਤੇ ਇਹ ਕਹਿੰਦੇ ਉਹਨੂੰ ਛੱਡ ਦੇ, ਉਹਨੂੰ ਤੇ ਨਹੀਂ ਮੈਂ ਛੱਡ ਸਕਦੀ। ਮੈਂ ਸਿੱਧੀ ਗੱਲ ਅੱਜ ਤੁਹਾਨੂੰ ਵੀ ਮੈਂ ਕਹਿਤੀ ਜੇ। ਆਹੋ
ਤੇਰੀ ਮਾਸੀ ਬਾਅਦ ਚ ਆ, ਠੀਕ ਆ? ਸਾਡੀ ਕੋਲ ਦੀ ਕੁੜੀ ਵਿਆਹੁਣ ਵਾਲੀ ਆ, ਸਾਰਾ ਕਾਰੋਬਾਰ ਮੈਂ ਸਾਂਭਿਆ ਉਹਨਾਂ ਦਾ।
ਆਹ ਕੋਈ ਸੁਣ ਲਾ,
ਲੈ ਤੇ ਵੇਖੋ ਫਿਰ
ਕਿੱਥੇ ਜਾਣ ਜਦੋਂ ਦਾ ਘਰ ਵਾਲਾ ਨਹੀਂ ਹੈਗਾ? ਮੈਂ ਹੀ ਸੋ- ਸੋਚਣਾ।
ਜੇ ਮੈਂ ਵੀਰ ਜੀ ਆਖਾਂ ਵੀ ਮੈਂ ਤੁਹਾਡੇ ਗਾੜੀ ਜੋੜਦੀ ਆ ਤੇ ਤੁਸੀਂ ਦੋਵੇਂ ਉਧਰੇ ਚੱਲ ਜਾਓ, ਇਹ ਤਾਂ ਵੀ ਨਹੀਂ ਇੱਥੋਂ ਨਿਕਲਦਾ।
ਇਹੀ ਗੱਲਾਂ ਹੀ ਬਸ ਇਹੀ, ਉਧਰ ਚੱਲ ਜਾਓ, ਉਧਰ
ਮੈਂ
ਇਹਨਾਂ ਨੂੰ ਕੱਢ ਕੇ ਕਿੱਦਾਂ ਤੇਰਾ ਇੱਥੇ ਗੁਜ਼ਾਰਾ ਹੋ ਜਾਊਗਾ?
ਚੱਲ ਜਾਓ। ਉਹ ਵੀ ਘਰ ਹੀ ਬਣਿਆ ਵਾ।
ਰੋਟੀ ਇਹਨਾਂ ਤੈਨੂੰ ਦੇਣੀ, ਉਹਨਾਂ ਦੇ ਉਹਨਾਂ ਉਹਨਾਂ ਨੂੰ ਜਾ ਕੇ ਦੇਣ।
ਪਤਾ ਕੀ ਮੈਂ
ਫਿਰ ਮੈਨੂੰ ਲੱਭ ਦੇਣ ਗੁਰਦੁਆਰਾ ਤੇ ਮੈਂ ਗੁਰਦੁਆਰੇ ਚੱਲ ਜਾਣੀ, ਇਹ ਰਹਿ ਜਾਣ ਉੱਥੇ, ਉਹ ਇੱਥੇ ਆ ਜੇ।
ਆ ਗੱਲ ਮੇਰੀ ਸੁਣੋ ਗੱਲ,
ਗੁਰਦੁਆਰੇ ਜਾਣ ਦੀ ਭੈਣ ਜੀ ਕੀ ਲੋੜ ਵਾ, ਜੇ ਤੂੰ ਸਿਆਣੀ ਹੋਵੇਂ ਤੇ ਸਿਆਣੀ ਬਣ ਜਾ ਕੋ।
ਆਹੋ। ਭਾਬੀ ਮੈਂ ਬੜੀ ਔਖੀ ਆ, ਮੈਂ ਬੜੀ ਔਖੀ ਆ।
ਬਸ ਇਹੋ ਗੱਲ
ਘਰ ਉਜੜੇ ਜਿਹੜੇ ਉਹ ਨਾ ਵਾ- ਬਣਦੇ ਨਹੀਂ ਮੁੜ ਕੇ, ਇੱਕ ਵਾਰ ਉੱਜੜ ਜੇ ਮੁੜ ਕੇ ਬਣਦਾ ਨਹੀਂ।
ਨਹੀਂ, ਮੈਂ ਨਹੀਂ ਬਣਨਾ ਉਹਨਾਂ ਦਾ ਤਾਂ ਕਿੰਨੇ ਬਣਨਾ?
ਹਾਂ।
ਵੇਖੋ
ਉਹਦਾ ਬਣਦਾ ਇਹ ਜਿਹਨੂੰ ਮੈਂ ਅੰਤਰੇ ਨੂੰ ਜੰਮਿਆ, ਇਹ ਮੇਰਾ ਥੋੜੀ ਬਣਦਾ।
ਰੋਟੀ ਮਿਲਦੀ, ਸਭ ਕੁਝ ਮਿਲਦਾ, ਫੇਰ ਵੀ ਇਹਨੂੰ ਸਮਝਾਓ ਕੋ।
ਉਹ ਉਹ ਭੈਣ ਤੇ ਤੇਰੀ ਆ ਉਹ, ਉਹਦੀ ਤੇ ਮਾਸੀ ਆ, ਭੈਣ ਤੇਰੀ ਆ, ਤੁਸੀਂ ਤਾਂ ਇੱਕ ਖੂਨ ਹੀ ਹੋ।
ਨਹੀਂ ਵੇਖੋ ਪਹਿਲਾਂ ਇਹਨਾਂ
ਇਹ ਤਾਂ ਸਖੀਆਂ ਨਹੀਂ ਬਣਦੀਆਂ, ਭੈਣ ਵਾ ਦਰਾਣੀ ਜਠਾਣੀ ਆ, ਉਹਨੇ ਉਹ ਕਰਕੇ ਖਾਲੀ ਮੇਰੇ ਨਾਲ।
ਮੰਮੀ
ਫੇਰ ਮਾਤਾ ਨੂੰ ਕਹਿਣਾ ਬੋਲਦਾ, ਸਾਰੀ ਉਮਰ ਤੁਸੀਂ ਇਕੱਠੀਆਂ ਰਹੀਆਂ, ਜਿੱਦਣ ਦੀ ਉਹ ਆਈ ਉਹਨਾਂ ਨੂੰ ਆਪਣੇ ਘਰ ਭੇਜ ਦੇ, ਆਪਣੇ ਘਰ ਭੇਜ ਦੇ।
ਆਹੋ, ਅੱਜ ਹੀ ਅਮਲੀ ਸੰਭਲੀ ਦੱਸਦੀ ਆ, ਖਲੋ ਜਾ ਨੀ, ਜਿੱਦਣ ਅਮਲੀ ਸੰਭਲੀ ਹੁਣ ਮੈਨੂੰ ਦੱਸਦੀ ਆ, ਪੰਦਰਾਂ ਦਿਨ ਇੱਥੇ ਰੱਖੀ ਉਹਨੇ ਚਵਲ ਨੇ, ਗੋਬਿੰਦਪਾਲ ਨੇ, ਉਦੋਂ ਨੀ ਇਹਨੂੰ ਪਤਾ ਵੀ ਨਸ਼ੇ ਕਰਦਾ।
ਮੈਂ ਲੈ ਆ ਬੋਲ ਨਹੀਂ ਆ ਕੋਈ
ਅੱਜ ਮੈਨੂੰ ਨਸ਼ਿਆਂ ਦੇ ਮਿਹਣੇ ਦਿੰਦੀ ਆ, ਉਦੋਂ ਨੀ ਤੂੰ ਉਹਦਾ ਖਾਂਦਾ ਪੀਂਦਾ ਸੀ, ਡੱਫਦਾ ਸੀ।
ਭਰਾਵਾ ਅਸੀਂ ਚਾਰ ਜਾਣੇ ਬੈਠੇ, ਸਾਨੂੰ ਤੇ ਮਾਤਾ ਵਾਰੇ ਨਹੀਂ ਆਉਣ ਦੇਣ ਡਈ। ਨਹੀਂ ਹੁਣ ਉਹ ਚਵਲ ਵਾ, ਦਰਾਣੀ ਆ ਤੇਰੀ, ਨਹੀਂ ਚੰਗੀ ਲੱਗੀ ਦਾ। ਦੂਜੀ ਗੱਲ ਇਹ, ਮੈਂ ਇਹਨਾਂ ਦੀ ਬੜੀ ਸੇਵਾ ਕਰਕੇ ਵੇਖੀ, ਜਿਹੜਾ ਇਹਨਾਂ ਮੈਨੂੰ ਕੰਮ ਕਹਿਣਾ ਮੈਂ ਕਰਨਾ ਮਾਮੀ ਜੀ ਬਹੁਤ ਹੀ ਜ਼ਿਆਦੀ, ਪਰ ਇਹਨਾਂ ਨੂੰ ਭਲ ਨਹੀਂ ਭਾਜੀ, ਇਹਨਾਂ ਨੂੰ ਮਤਲਬ ਇੱਜ਼ਤ ਕਰਾਉਣੀ ਆਈ ਨਹੀਂ ਆ।
ਅੱਛਾ, ਸੇਵਾ ਤੂੰ ਕਾਹਦੀ ਕੀਤੀ ਨੀ?
ਹਾਂ ਹਾਂ
ਉਦੋਂ ਜੇ ਤੈਨੂੰ ਝਾੜੂ ਦਾ ਕਹਿ ਤਾ, ਝਾੜੂ ਉੱਥੇ ਮਾਰੇ ਤੂੰ ਘੁਮਾ ਕੇ ਅੰਦਰ ਆਣ ਕੇ ਚੂੜਾ ਲਾਤਾ। ਏਦਾਂ ਲੋਕੀ ਕਰਦੇ ਆ?
ਬੰਦਾ ਨਹੀਂ, ਜਦੋਂ ਬੰਦਾ ਕੰਮ ਕਰਨ ਡਿਆ ਹੋਵੇ ਉਹਨੂੰ
ਜੇ ਮੈਂ ਵੀਰ ਜੀ ਨੂੰ ਕਿਹਾ ਵੀ ਐ ਨੂੰ ਖਾੜ ਕੂੜਾ, ਆਂਦੀ ਚੱਲ ਮੰਮੀ ਕੋਈ ਨੀ ਇਹਨੂੰ ਲੈ ਜਾਨੀ। ਇਹਦੇ ਚ ਕੀ ਮੁੱਲ ਲੱਗਣ ਡਿਆ ਇਹਨੂੰ?
ਨਹੀਂ ਮੇਰੀ ਗੱਲ ਸੁਣੋ, ਜਦੋਂ ਮੈਂ ਹਾਏ
ਉਹ ਚੱਲ ਕੁੜੀਏ, ਤੂੰ ਵੀ ਥੋੜਾ ਬਾਲਾ ਉਹਦੇ ਆਖੇ ਲੱਗ ਜਾ ਕਰ। ਹੁਣ ਉਹ ਕੂੜਾ ਤੇਰੇ ਸਾਹਮਣੇ ਕਹਿ ਡਈ ਆ ਨਾ, ਤੇ ਜੇ ਤੂੰ ਐ ਨੂੰ ਫੇਰ ਦੇਣੀ ਉਹ
ਮੈਂ ਤੇ ਮਾਮਾ ਜੀ,
ਆਹੋ,
ਬੁੱਕਰ ਤੇ ਫੇਰਤੀ ਤੇ ਐ ਨੂੰ ਫੇਰਤੀ ਫੇਰ ਕੀ
ਮਾਮੀ
ਮਾਮਾ ਜੀ
ਹੈ, ਤੇ ਵਿਹੜਾ ਉਹ ਹੀ ਨਾ।
ਮੈਂ ਤੇ ਵਿਆਹ ਕਰੋ ਕੇ ਗਲਤੀ ਕਰ ਲਈ, ਵਿਆਹ ਨਾ ਕਰੋ ਇੱਧਰ ਰਹਿੰਦਾ ਬੰਬੀ ਤੇ ਬੈਠਾ ਰਹਿੰਦਾ ਵਧੀਆ।
ਪਤਾ ਕੀ ਹੋਇਆ ਜੋਬਨ, ਇੱਕ ਮਿੰਟ ਚੁੱਪ ਕਰ। ਅੱਛਾ ਚਲੋ ਮੈਂ ਮੰਨਦੀ ਆ। ਮੈਂ ਹੁਣ ਜਦੋਂ ਵੇਖੋ ਜਦੋਂ ਇਹਨੇ ਮੈਨੂੰ ਇੱਕ ਗੱਲ ਕਹਿਤੀ, ਜਦੋਂ ਮੈਂ ਥਾਂ ਹੋ ਜਿਹੜੀ ਕੂੜਾ ਇੱਧਰ ਨੂੰ ਜਦੋਂ ਮੈਂ ਕਰ ਲਿਆ, ਮੈਂ ਕਿਹਾ ਮੰਮੀ ਉੱਠਿਓ ਮੰਜਾ ਪਰੇ ਕਰਿਓ, ਉੱਠ ਜਾਨੀ ਆ, ਗੰਦ ਪੱਲੇ ਪੈ ਗਿਆ। ਜਦੋਂ ਇੰਨੀ ਗੱਲ ਸੁਣ ਲੇ ਉਹ ਕੀ ਇੱਜ਼ਤ ਵਾ ਉਹਦੀ। ਆ ਆਂਢ ਗੁਆਂਢ ਮੈਨੂੰ ਡਿਆ ਉੱਥੇ ਤਾਨੇ ਮਿਹਣੇ ਦੇਣ।
ਤੂੰ ਵੀ ਭੈਣ ਜੀ ਚੰਗੀ ਤਰ੍ਹਾਂ ਕੂਇਆ ਕਰ, ਐਡੀ ਨਹੁੰ ਧੀ ਗਲਤ ਤੇ ਨਹੀਂ ਹੁੰਦੀ। ਜੇ ਚੰਗੀ ਤਰ੍ਹਾਂ ਮਾਂ ਸੱਸ ਮਾਂ ਕੂਏ ਨਾ ਤੇ ਫਿਰ ਨਹੁੰ ਧੀ ਵੀ ਚੰਗੀ ਤਰ੍ਹਾਂ ਹੀ ਕੂੰਦੀ ਆ।
ਆਉਂਦਿਆਂ ਤੁਹਾਨੂੰ ਪਾਣੀ ਮਿਲਿਆ,
ਭਾਬੀ ਤੈਨੂੰ ਕੀ ਪਤਾ ਸਾਡੇ ਘਰ ਕੀ ਬਣਦਾ ਕੀ ਬਣਦਾ ਵਾ।
ਕੀ
ਹਾਂ ਮੈਨੂੰ
ਹਾਂ,
ਬਣ ਡਿਆ ਸਾਡੇ ਘਰ
ਹੁਣ ਮੈਨੂੰ ਪਤਾ ਲੱਗਾ ਵੀ ਜਿਹੜੀ ਗੱਲ ਦਾ ਮਾਸੀ ਕਿਉਂ ਕੱਢੀ ਆ। ਮਾਸੀ ਹੁਣੀ ਪਹਿਲਾਂ ਕੰਮ ਕਰਦੀਆਂ ਸੀ, ਇਹਨੂੰ ਪਤਾ ਵੀ ਹੁਣ ਕੰਮ ਵਾਲੀ ਆ ਗਈ ਆ, ਉਹਨੂੰ ਕੱਢਤਾ ਤੇ ਮੈਨੂੰ ਕੰਮ ਤੇ ਲਾ ਲਿਆ।
ਥ- ਸੌ ਹੱਥ ਰੱਸਾ ਸਿਰੇ ਤੇ ਗੰਢ, ਜਦੋਂ ਤੂੰ ਹੀ ਨਹੀਂ ਨਾ ਸੁਧਰਦੀ ਤੇ ਇਹ ਘਰ ਮੈਨੂੰ ਨਹੀਂ ਤੇਰਾ ਵਸਦਾ ਜਾਪਦਾ।
ਮੇਰੀ ਸੁਣ ਲੈ ਵੀਰ ਜੀ ਗੱਲ, ਤੂੰ ਮੇਰੇ ਨਾਲ ਹੀ, ਮੈਂ ਤੇਰੇ ਨਹੀਂ ਆਉਂਦੀ। ਮੈਂ ਗੁਰਦੁਆਰੇ ਚੱਲ ਜਾਣਾ, ਮੈਂ ਔਖੀ ਆਂ, ਮੈਂ
ਵਾਹ
ਤੇ ਤੇਰੇ ਨਾਲ ਮੱਥੇ ਦੇ ਜਾਂ ਠੀਕਰਾ ਭੰਨ ਕੇ ਤੇ ਅਸੀਂ ਮਰ ਗਏ ਆ, ਜਾਣਾ ਤੇ
ਨਾ ਇਹੋ ਗੱਲ ਹੀ ਹੋਏ ਇਹਦੀ,
ਆ
ਚੱਲਦਾ ਫਿਰ।
ਇਹਦਾ ਏਦਾਂ ਦਾ ਸੁਭਾਅ ਰਿਹਾ।
ਮਾਮੀ ਜੀ ਮੈਂ ਆਨੀ ਵੀ ਸੁਭਾਅ ਬਦਲ ਨਹੀਂ ਸਕਦਾ।
ਇਹੋ ਹੀ
ਮੈਂ ਭਾਵੇਂ ਸੋਨੇ ਦੀਆਂ ਰੋਟੀਆਂ ਦੇ ਦਾਂ, ਸੋਨੇ ਦੀ ਹੋ ਹੋ ਬਣ ਬਣਾ ਨਾ ਬਗਾਨੇ ਚੰਗੇ। ਜਦੋਂ ਕੋਈ ਗੱਲ ਕਰਨੀ ਇਹਦਾ ਪਿੱਟਣਾ ਰੋਣਾ ਮੱਥੇ ਤੇ ਆਹ ਕੰਮ ਜੇ।
ਇਹਨੇ ਜਿਉਂ ਹੋਸ਼ ਮੈਂ
ਉੱਥੇ ਵੀ ਜਾਂਦੀ ਆ ਨਾ
ਹਾਂ
ਸੰਭਾਲੀ ਆ ਨਾ, ਇਹਦੀਆਂ ਇਹੋ ਹੀ ਗੱਲਾਂ ਰਹੀਆਂ।
ਤੇ ਇਹ ਕਹਿੰਦਾ ਹੁੰਦਾ ਸੀ ਵੀ ਇਹਦਾ ਸੁਭਾਅ ਏਦਾਂ ਦਾ ਹੀ ਓ, ਤੇ
ਆਹੋ
ਇੰਨਾ ਅੜਬ ਸੁਭਾਅ ਆ, ਕਿਸੇ ਦੀ ਗੱਲ ਮੰਨੀ?
ਤੂੰ ਕੁਛ ਨਾ ਆਖੀ, ਇਹ ਇਹਦੀਆਂ ਚੁੱਪ ਕਰਕੇ ਜਰ ਲਿਆ ਕਰ।
ਹਾਂ ਕਿੰਨੀਆਂ ਕੁ ਚਰਨੀਆਂ ਨਾ।
ਤੇ ਮੈਂ ਕੀ ਆਖਣਾ ਸੀ, ਹੈਂ, ਕਿੰਨੀਆਂ ਕੁ ਜਰੇ ਬੰਦਾ ਏਦਾਂ ਹੀ ਨੋਕਾ ਟੋਕੀ ਕਰੀ ਜਾਣੀ ਇਹਨੇ ਉੱਥੇ ਵੀ ਜਾ ਕੇ।
ਹੁਣ? ਮਾਮੀ ਜੀ ਇਹਨੂੰ ਮੈਂ ਧੱਕੇ ਮਾਰਦਾ, ਹੁਣ ਘਰ ਵਸਦਾ ਹੋ ਗਿਆ, ਠੀਕ ਆ। ਉਹਨਾਂ ਨੂੰ ਕਹਿੰਦੀ ਬਾਹਰ ਕੱਢ ਦੋ, ਉਹਨਾਂ ਨੂੰ ਕੱਢਤਾ। ਹੋਰ ਮੈਂ ਕਿੰਨਾ ਕੁ ਜਰਾਂ ਹੈਂ, ਕਿੰਨੇ ਕੁ ਜਾਣੇ ਆ?
ਹੁਣ ਕਿ- ਤਿੰਨ ਅਸੀਂ ਜੀ ਕਰਦੇ ਤਾਂ ਵੀ ਲੜਨ ਗਿਲਣ।
ਕੰਮ ਮੈਂ ਬਾਹਰ ਲਈ ਫਿਰਦਾ ਸਾਰਾ।
ਉਹਦੇ ਵੀ ਮਾਂ ਪਿਓ ਨੇ ਉਹਦੇ ਉਹਨਾਂ ਨੇ ਝੋਲੀ 'ਚ ਉਹਨੂੰ ਪਾਇਆ ਵਾ, ਉਹ ਕਿੱਦਾਂ ਮਾਸੀ ਨੂੰ
ਅਸੀਂ ਤਾਂ ਹੁਣ ਮੱਥਾ ਮਾਰ ਕੇ ਤੁਹਾਡੇ ਸਾਹਮਣੇ ਹੀ ਵੇਖ ਲਿਆ, ਠੀਕ ਆ।
ਐਦਾਂ ਹੀ ਕਰਦੀ ਮੇਰੇ ਨਾਲ ਵੀ ਏਦਾਂ, ਇਹਨਾਂ ਵੀ ਏਦਾਂ।
ਛੱਡ ਦਵੇ।
ਜੇ
ਉਹਨੂੰ ਉਹਨੂੰ ਕੋਈ ਅਸਰ ਹੋਇਆ ਸਾਡੀ ਗੱਲ ਦਾ ਵੀ?
ਉਹ ਕਿਸੇ ਨੇ ਮੈਨੂੰ ਕੁੜੀ ਨਹੀਂ ਦੇਣੀ, ਸ਼ੁਕਰ ਕੋ ਆ ਗਈ ਆ।
ਨਹੀਂ ਮੇਰੀ ਗੱਲ ਸੁਣੋ ਜੋਬਨ, ਹੁਣ ਮਾਮਾ ਜੀ ਵੇਖੋ ਤੁਸੀਂ ਸਿਆਣੇ ਬਹਿਣਾ, ਤੁਹਾਡੀ ਭੈਣ ਨੇ ਤੁਹਾਡੀ ਨਹੀਂ ਮੰਨੀ, ਇਹਨੇ ਮੰਨਣੀ ਕਿਹਦੀ ਆ? ਤੇ ਮੈਂ ਦੁੱਖ ਸੁੱਖ ਕਿਹਨੂੰ ਦੱਸਣੇ ਆ? ਮੈਂ ਤੇ ਚੋਰੀ ਗਈ ਹਾਂ ਵੀ ਚੱਲ ਤੁਸੀਂ ਆਓਗੇ ਸਮਝਾਓਗੇ, ਉਹ ਸਮਝਦੇ ਆ। ਆ ਵੇਖ ਲਓ ਆਹ ਕੰਮ ਕਰਦੇ, ਸ਼ੁਕਰ ਕਰੋ ਜੇ ਮੈਂ ਮਾਸੀ ਨੂੰ ਨਹੀਂ ਦੱਸਿਆ, ਜੇ ਮੈਂ ਮਾਸੀ ਨੂੰ ਦੱਸਿਆ ਤਾਂ ਉਹ ਬਹਿ ਜਾਂਦੀ ਤੇ ਇਹਨੇ ਉਹ ਉਹਦੀ ਕੁੱਤੇ ਖਾਣੀ ਕਰਨੀ ਵਿਚਾਰੀ ਦੀ, ਉਹਨੇ ਨਹੀਂ ਵੇਖਣੀ ਆ ਮੇਰੀ ਤੇ
ਹਾਂ,
ਖਲਾਰੇ ਹੀ ਪੈਣੇ ਸੀ।
ਖਲਾਰੇ ਹੀ ਗਏ।
ਖਲਾਰੇ।
ਹਾਂ, ਖਲਾਰੇ ਪੈਣੇ ਸੀ।
ਉਹ ਆਉਣੋਂ ਹਟ ਗਏ ਵਿਚਾਰੇ।
ਓਏ ਮੇਰੀ ਗੱਲ ਸੁਣ ਜੋਬਨ, ਤੂੰ ਵੀ ਇੱਥੇ ਹੀ ਰਿਹਾ ਵਾ, ਇਹਦੇ ਕੋਲ ਹੀ ਰਿਹਾ ਵਾ ਨਾ, ਤੂੰ ਉਹਦਾ ਸੁਭਾਅ ਅਜੇ ਤੱਕ ਪਾ ਹੀ ਨਹੀਂ ਸਕਿਆ ਵੀ ਕੀ ਆ।
ਮੈਂ ਚੋਰੀ ਜਾਮ ਨਾ ਕਹੀ ਨਾ ਪੜਦੇ ਨਾ। ਕੀ ਕਰਾਂ, ਮੈਂ ਸਾਰੀ ਉਮਰ ਬੰਬੀ ਦੇ ਰਿਹਾ, ਜੇ ਘਰੇ ਆਉਂਦਾ ਰੋਟੀ ਖਾਣ ਚਾਹ ਪੀਣ ਬਸ ਮੁੜ ਕੇ ਬੰਬੀ ਦੇ।
ਚਲੋ ਤੁਸੀਂ ਬਹੁ, ਮੈਂ ਰੋਟੀ ਬਣਾ ਲਾਂ, ਮਾਸੜ ਮਾਸੀ ਮਾਮੇ ਹੁਣੀ ਆਏ ਆ ਤੇ ਵੇ।
ਰੋਟੀ ਖਾ ਕੇ ਆਏ ਆ, ਕੋਈ ਗੱਲ ਨਹੀਂ ਦਵਿੰਦਰ, ਰਹਿਣ ਦੇ ਰੋਟੀ ਤੂੰ।
ਰੋਟੀਆਂ ਖਾਧੀਆਂ ਨਹੀਂ
ਨਹੀਂ ਨਹੀਂ ਕੋਈ ਨਹੀਂ, ਮੈਂ ਤਿਆਰ ਕਰ ਦੂੰ।
ਰੋਟੀ ਦਾ ਨਹੀਂ ਕੋਈ ਭੁੱਖ ਨਹੀਂ ਗੀ, ਰੋਟੀ ਦੀ ਕੋਈ ਗੱਲ ਨਹੀਂ ਗੀ।
ਇਹਨੂੰ ਸਮਝਾਓ, ਸਮਝ ਗਈ, ਉੱਠ ਕੇ ਚੱਲ ਗਈ ਐ, ਇਦਾਂ ਹੀ
ਉੱਠ ਕੇ ਚਲ
ਸਮਝ ਗਈ ਆ।
ਕਰਦੀ ਆ।
ਗਈ ਆ, ਸਮਝਣਾ ਹੁੰਦਾ ਤੇ ਉਹਨੇ ਇੱਥੇ ਬੈਠੀ ਰਹਿਣਾ ਸੀ।
ਉਦਣ ਇਹਦੇ ਭਰਾ ਭਰਜਾਈ ਆਏ, ਮੈਂ ਨਹੀਂ ਬੋਲਿਆ,
ਆਈ ਮੱਥਾ ਮਾਰਦਾ ਮਰ ਗਏ, ਉਹ ਉੱਠ ਕੇ ਇੱਥੋਂ ਚੱਲ ਗਈ, ਮੈਂ ਗੁਰਦੁਆਰੇ
ਹੂੰ।
ਮੈਂ ਦੰਦ ਤੋਂ ਦੰਦ ਨਹੀਂ ਧਰਿਆ, ਚਲੋ ਮੇਰੀ ਗਲਤੀ ਸੀ, ਮੈਂ ਦਾਰੂ ਦੂਰੂ ਪੀ ਦਿੰਦਾ।
ਚੱਲ ਜਾਂਦੀ ਆ।
ਉਹ ਬੋਲ ਕੇ ਗਏ ਇੰਨਾ ਵੀ ਅਸੀਂ ਸਾਗ ਨਹੀਂ ਕਰਨਾ, ਉਹਦੇ ਮੂੰਹ ਨੂੰ ਕੀਤਾ ਸਾਗ। ਮੈਂ ਫਿਰ ਵੀ ਚੁੱਪ ਰਿਹਾ, ਮੈਂ ਗਲਤੀ ਹੈ ਭਾਈ ਮੇਰੀ, ਹੱਥ ਚੁੱਕਿਆ ਗਲਤੀ ਮੇਰੀ, ਉਹ ਸਾਰੀ ਮੰਨ ਗਿਆ।
ਚਲੋ ਉਹਨਾਂ ਵੀ ਕੀ ਮਾੜਾ ਕੀਤਾ ਵਾ, ਘਰ ਵਸਾਤਾ ਵਾ ਇਹਦਾ।
ਇਹ ਤੇ ਐ ਹੱਥ ਹੱਥ ਮਾਰ ਕੇ ਉਹਨਾਂ ਨੂੰ ਆਂਦੀ ਵੀ ਨਿਕਲੋ ਇੱਥੇ ਤੁਸੀਂ, ਉਹ ਚੁੱਪ ਕਰਕੇ ਚਲ ਗਏ ਵਿਚਾਰੇ।
ਗੱਲ ਪਤਾ ਕੀ ਆ, ਜੇ ਉਹ ਸਿਆਣੀ ਹੁੰਦੀ ਨਾ, ਉਹਨੂੰ ਕੀ ਲੋੜ ਸੀ? ਜਦੋਂ ਕੁੜੀ ਵਾਲਿਆਂ ਨੇ ਪਰਦਾ ਪਾਇਆ ਸੀ, ਇੱਕ ਉਹਨਾਂ ਆਪਣੀ ਕੁੜੀ ਦੀ ਗੱਲ ਨਹੀਂ ਕੱਢੀ ਵੀ ਸਾਡੀ ਕੁੜੀ ਨੂੰ ਕੁੱਟਿਆ ਮਾਰਿਆ ਵਾ। ਇਹਦਾ ਮਤਲਬ ਕੀ ਸੀ ਉੱਥੇ ਜਾਣ ਦਾ?
ਇਹ ਉੱਥੇ ਜਾ ਕੇ ਦੱਸ ਕੇ ਆਈ।
ਦੱਸ ਕੇ ਆਈ। ਇਹ ਇੱਥੋਂ ਤੂੰ ਹਿਸਾਬ ਲਾ ਵੀ ਇਹ ਘਰ ਨੂੰ ਚਲਾ ਲੂਗੀ। ਤੂੰ ਸਿਆਣਾ ਬਣ।
ਇਹ ਕਿੱਡੀ ਕੁ ਸਿਆਣੀ ਆ ਜਿਹੜੀ ਉੱਥੇ ਦੱਸ ਕੇ ਆਈ ਕੁੜਮਾਂ ਦੇ ਪਿੰਡ।
ਮੇਰਾ ਤੇ ਜੀ ਨਹੀਂ ਕਰਦਾ ਮਾਮਾ ਜੀ ਇੱਥੇ ਵੜਨ ਨੂੰ ਘਰੇ, ਮੈਂ ਤੇ ਉੱਥੇ ਤਾਂ ਹੀ ਬੈਠਾ ਰਹਿੰਦਾ ਬੰਬੀ ਤੇ, ਫਿਰ ਵੀ ਆ ਜਾਂਦਾ ਚੱਲ ਨਹੀਂ।